ਮੇਰਾ ਨਾਮ ਭੁਪਿੰਦਰ ਸਿੰਘ ਸੋਨੂ ਹੈ। ਦੀ ਮਿਨਿਸਟਰੀ ਬਾਈਕ ਰਾਈਡਿੰਗ ਕਲੱਬ ਸਾਡਾ ਕਲੱਬ ਹੈ ਜੀ ਅੰਮ੍ਰਿਤਸਰ ਤੋਂ।
ਬਾਈਕ ਰੈਲੀ ਜਾ ਰਹੀ ਹੈ, ਕੀ ਕਹਿਣਾ ਚਾਹੁੰਦੇ, ਕਿਸ ਮਕਸਦ
ਸਰ, ਇਹ ਬਾਈਕ ਰਾਈਡ ਜਿਹੜੀ ਹੈ ਉਹ ਕੈਂਸਰ ਸੈਂਟਰ ਆਫ ਅਮਰੀਕਾ ਤੇ ਸਾਡੇ ਕਲੱਬ ਨੇ ਆਰਗੇਨਾਈਜ਼ ਕੀਤੀ ਹੈ। ਇਸ ਰਾਈਡ ਦਾ ਜਿਹੜਾ ਮੁੱਖ ਮੁੱਦਾ ਹੈਗਾ, ਕੈਂਸਰ ਅਵੇਅਰਨੈਸ ਹੈਗੀ ਹੈ। ਕੈਂਸਰ ਨਾਲ ਲਗਭਗ ਲਗਭਗ 30% ਜਿਹੜੀਆਂ ਮੌਤਾਂ ਹੁੰਦੀਆਂ ਨੇ ਆਲ ਓਵਰ ਇੰਡੀਆ ਤੇ ਵਰਲਡ ਦੇ ਵਿੱਚ, ਔਰ ਪੂਰੇ ਵਰਲਡ ਦੇ ਵਿੱਚ 50% ਲੋਕ ਇਸ ਤਰ੍ਹਾਂ ਦੀ ਬਿਮਾਰੀਆਂ ਦੇ ਨਾਲ ਪੀੜਿਤ ਨੇ। ਸੋ ਇਹਦੀ ਅਵੇਅਰਨੈਸ ਦੇ ਲਈ ਆਪਾਂ ਇੱਕ ਰਾਈਡ ਕਰਨ ਜਾ ਰਹੇ ਹਾਂ ਤਾਂ ਕਿ ਲੋਕੀ ਜਿਹੜੇ ਆ ਉਹ ਇਹਨਾਂ ਦੇ ਸਿੰਪਟਮਸ ਦਾ ਧਿਆਨ ਰੱਖਣ ਤੇ ਵਕਤ ਰਹਿੰਦਿਆਂ ਜਿਹੜਾ ਉਹਨਾਂ ਨੂੰ ਡਾਇਗਨੋਸ ਕੀਤਾ ਜਾ ਸਕੇ।
ਕਿੱਥੇ ਤੋਂ ਚਾਲੂ ਹੋ ਕੇ ਕਿੱਥੇ ਤੱਕ ਖਤਮ ਹੋਈ?
ਇਹ ਰਾਈਡ ਜੀ ਅੰਮ੍ਰਿਤਸਰ ਆਪਾਂ ਅਮਨਦੀਪ ਹਸਪੀਟਲ ਜਿਹੜੀ ਆ ਉੱਥੋਂ ਸਟਾਰਟ ਕਰਕੇ ਇਹ ਸ਼ਹਿਰ ਦੇ ਵਿੱਚੋਂ ਦੀ ਹੁੰਦਿਆਂ ਹੋਇਆਂ ਕ੍ਰਿਸਟਲ ਚੌਂਕ, ਨੋਵਲਟੀ, ਨੋਵਲਟੀ ਤੋਂ ਡੀ ਮਾਰਟ, ਡੀ ਮਾਰਟ ਤੋਂ ਰਣਜੀਤ ਐਵਨਿਊ ਔਰ ਬਾਈਪਾਸ ਗੋਲਡਨ ਗੇਟ ਤੋਂ ਹੁੰਦਿਆਂ ਹੋਇਆਂ ਇੱਥੇ ਹੀ ਵਾਪਿਸ ਜਿਹੜੀ ਹੈ ਅਮਨਦੀਪ ਹਸਪੀਟਲ ਆ ਕੇ ਖਤਮ ਹੋਏਗੀ ਜੀ। ਅੰਮ੍ਰਿਤਸਰ ਵਾਸੀਆਂ ਨੂੰ ਮੇਰਾ ਇਹੋ ਮੈਸੇਜ ਹੈ, ਜਿਵੇਂ ਕਿ ਸਾਡੇ ਨਾਲ ਟ੍ਰੈਫਿਕ ਪੁਲਿਸ ਨਾਲ ਇਹ ਰਾਈਡ ਕਰਵਾ ਰਹੀ ਹੈ, ਇਹਨੂੰ ਗਵਰਨ ਕਰ ਰਹੀ ਹੈ। ਸੋ ਮੈਂ ਇਹੀ ਕਹਿਣਾ ਚਾਹੂੰਗਾ ਸਭ ਨੂੰ ਵੀ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰੋ, BRTS ਦੀ ਲੇਨ ਜਿਹੜੀ ਹੈ ਉਹਦੇ ਵਿੱਚ ਗੱਡੀਆਂ ਨਾ ਚਲਾਓ ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ। ਔਰ ਜਿਵੇਂ ਕਿ ਟ੍ਰੈਫਿਕ ਦਾ ਅੱਜ ਕੱਲ ਬੜਾ ਅੰਮ੍ਰਿਤਸਰ ਦੇ ਵਿੱਚ ਰੋਲਾ ਹੈ ਕਿਉਂਕਿ ਆਪਣਾ ਪੁਲ ਬੰਦ ਹੋ ਗਿਆ, ਤੋ ਇਸ ਕਰਕੇ ਸੰਯਮ ਦੇ ਨਾਲ ਟ੍ਰੈਫਿਕ ਨਿਯਮਾਂ ਦੀ ਪਾਲਣਾ ਕਰਦੇ ਹੋਏ ਰਾਈਡ ਕਰੋ ਔਰ ਆਪਣਾ ਜਿਹੜੇ ਕੈਂਸਰ ਜਿਹੜੀ ਅਵੇਅਰਨੈਸ ਦੀ ਆਪਾਂ ਰਾਈਡ ਕਰਨ ਜਾ ਰਹੇ ਹਾਂ ਤੇ ਉਹਨਾਂ ਦੇ ਸਿੰਪਟਮਸ ਨੂੰ ਲਾਈਟ ਨਾ ਲੈਂਦਿਆਂ ਹੋਇਆਂ ਵਕਤ ਰਹਿੰਦਿਆਂ ਉਹਦਾ ਡਾਇਗਨੋਸ ਕਰਵਾਓ। ਸੋ ਇਹੀ ਮੇਰਾ ਮੈਸੇਜ ਹੈ ਜੀ।
My name is Ruchika. मैं बाइकिंग के रिगार्डिंग ये बोलना चाहती हूँ कि हाँ, बाइक जो हम आज रैली निकाल रहे हैं बाइक की राइडिंग के खिलाफ के लिए, वो यही मैसेज देना चाहते हैं कि कैंसर की अवेयरनेस लोग ज़्यादा से ज़्यादा लोगों तक पहुंच सके। सर, ये अमनदीप हॉस्पिटल से लेके और सिटी के बीच बीच में जाके गोल्डन गेट से वापस अमनदीप हॉस्पिटल तक है।
कितने जने हिस्सा ले रहे हैं?
सर, इसमें 50 प्लस लोग, 100 लोग हैं जो अभी ले रहे हैं और कुछ हमें अभी अल्फा वन में है जो हमें अभी आके कैच करेंगे यहाँ पे।
ਜਲੰਧਰ, ਲੁਧਿਆਣੇ से भी लोग आ रहे
जलंधर से भी आ रहे हैं, लुधियाने से भी लोग आ रहे हैं यहाँ पे।
हैं। ਸਰ, 100 ਦੇ ਕਰੀਬ ਬਾਈਕਸ ਹੋਣਗੀਆਂ, ਥੋੜਾ ਰੇਨ ਕਰਕੇ ਕੰਮ ਖਰਾਬ ਹੋ ਗਿਆ।
सॉरी?
कितनी बाइक होगी टोटल?
टोटल सर 100 प्लस ही होगी।
ਮੈਮ, ਜਿਹੜੀ ਅੱਜ ਬਾਈਕ ਰੈਲੀ ਕੈਂਸਰ ਦਿਨ ਦੇ ਨਿਕਾਲੀ ਜਾ ਰਹੀ ਹੈ, ਉਸ ਬਾਰੇ ਦੱਸੋ।
ਹਾਂ, ਅੱਜ ਵਰਲਡ ਕੈਂਸਰ ਡੇ ਹੈ ਜੀ ਤੇ ਵਰਲਡ ਕੈਂਸਰ ਡੇ ਤੇ ਕੈਂਸਰ ਅਵੇਅਰਨੈਸ ਕ੍ਰੀਏਟ ਕਰਨ ਲਈ ਅੱਜ ਬਾਈਕ ਰੈਲੀ ਫਲੈਗ ਆਫ ਕੀਤੀ ਗਈ ਅਮਨਦੀਪ ਹਸਪੀਟਲ ਤੋਂ, ਜਿਹੜੇ ਕਿ ਅੰਮ੍ਰਿਤਸਰ ਸ਼ਹਿਰ ਦੇ ਡਿਫਰੈਂਟ ਏਰੀਆਜ਼ ਚੋਂ ਘੁੰਮ ਕੇ ਅੱਧੇ ਘੰਟੇ ਦੇ ਵਿੱਚ ਫਿਰ ਵਾਪਸ ਇੱਥੇ ਹੀ ਆਉਣਗੇ, just to tell the public that yes, cancer screening ਜ਼ਰੂਰੀ ਹੈ।
ਆਪਣੇ ਕੈਂਸਰ ਲਈ ਟੈਸਟ ਕਰਵਾਓ, ਜਿਨ੍ਹਾਂ ਨੂੰ ਅਸੀਂ ਮੈਮੋਗ੍ਰਾਫੀ ਜਾਂ ਪੈਪ ਸਮੀਅਰਸ ਐਂਡ ਹੋਰ ਐਡਜੋਇਨਿੰਗ, ਤੇ ਐਟਲੀਸਟ ਮਹੀਨੇ 'ਚ ਇੱਕ ਵਾਰੀ ਸ਼ੀਸ਼ੇ ਦੇ ਸਾਹਮਣੇ ਖਲੋ ਕੇ ਆਪਣੇ ਸਾਰੇ ਸਰੀਰ ਨੂੰ ਚੰਗੀ ਤਰ੍ਹਾਂ ਪਲੋਸ ਕੇ ਦੇਖੋ ਕਿ ਕਿਤੇ ਕੋਈ ਗਿਲਟੀ ਤੇ ਨਹੀਂ ਹੈਗੀ, ਤਾਂ ਕਿ ਕੈਂਸਰ ਜਿਹੜਾ ਹੈ ਉਹ ਅਰਲੀ ਪਕੜ ਵਿੱਚ ਆਵੇ ਤੇ ਕੈਂਸਰ ਇਲਾਜ ਹੁੰਦਾ ਹੈ, ਲੋਕ ਠੀਕ ਹੁੰਦੇ ਨੇ। ਇਸ ਕਨਸੈਪਟ ਦੇ ਨਾਲ ਅਸੀਂ ਤੁਰੀਏ।
ਅੱਜ ਜਿਹੜਾ ਕੈਂਸਰ ਡੇ ਦਿਨ ਦੇ ਉੱਪਰ ਕੈਂਸਰ ਕੇਅਰ ਸੈਂਟਰ ਦੀ ਵੀ ਸ਼ੁਰੂਆਤ ਕੀਤੀ ਗਈ ਹੈ, ਇਸ ਬਾਰੇ ਕੀ?
ਮੈਨੂੰ ਲੱਗਦਾ ਅੰਮ੍ਰਿਤਸਰ ਨੂੰ ਇੱਕ ਕੈਂਸਰ ਦੇ ਹੋਲਿਸਟਿਕ ਟਰੀਟਮੈਂਟ, ਟੋਟਲ ਟਰੀਟਮੈਂਟ ਦੀ ਲੋੜ ਲਈ ਇੱਕ ਸੈਂਟਰ ਦੀ ਲੋੜ ਸੀਗੀ ਤੇ ਇਸੇ ਇਨੀਸ਼ੀਏਟਿਵ ਨੂੰ ਅੱਗੇ ਰੱਖ ਕੇ ਅਮਨਦੀਪ ਗਰੁੱਪ ਆਫ ਹਸਪੀਟਲਸ ਨੇ ਕੈਂਸਰ ਸੈਂਟਰਸ ਆਫ ਅਮਰੀਕਾ ਨਾਲ ਟਾਈ ਅਪ ਕਰਕੇ ਇੱਕ ਕੈਂਸਰ ਦੇ ਟੋਟਲ ਇਲਾਜ ਦਾ ਸੈਂਟਰ ਬਣਾਇਆ ਹੈ, ਜਿੱਥੇ ਕਿ ਅਸੀਂ ਕੈਂਸਰ ਦੇ ਡਾਇਗਨੋਸਿਸ ਤੋਂ ਲੈ ਕੇ ਇਲਾਜ, ਜਿਹੜੇ ਕਿ ਤਿੰਨ ਤਰ੍ਹਾਂ ਦੇ ਹੈ, ਸਰਜੀਕਲ, ਮੈਡੀਕਲ ਤੇ ਰੇਡੀਓਥੈਰੇਪੀ, ਸਾਰੇ ਇੱਕੋ ਹੀ ਹਸਪਤਾਲ ਦੇ ਵਿੱਚ ਹੋਣਗੇ ਤੇ ਮਰੀਜ਼ਾਂ ਨੂੰ ਅੰਮ੍ਰਿਤਸਰ ਤੋਂ ਬਾਹਰ ਕੈਂਸਰ ਦੇ ਇਲਾਜ ਲਈ ਨਹੀਂ ਜਾਣਾ ਪਏਗਾ।
ਅਵੇਅਰਨੈਸ ਦੀ ਕਮੀ ਹੈ।
ਅਵੇਅਰਨੈਸ ਲਈ ਅਸੀਂ ਅੱਜ ਕੈਂਸਰ ਕਾਰਵਾਂ ਰਿਲੀਜ਼ ਕੀਤਾ ਹੈ, ਜਿਹੜਾ ਕਿ ਪਿੰਡਾਂ ਵਿੱਚ ਮੂਵ ਕਰੇਗਾ, ਜਿਹਦੇ ਵਿੱਚ ਮੈਮੋਗ੍ਰਾਫੀ ਹੋਏਗੀ, ਪੈਪ ਸਮੀਅਰ ਦੀ ਫੈਸਿਲਿਟੀ ਹੋਏਗੀ ਤੇ ਫ੍ਰੀ ਜਿਹੜੀ ਕੈਂਸਰ ਸਕਰੀਨਿੰਗ ਹੈ ਹਰ ਮਹੀਨੇ ਕੀਤੀ ਜਾਏਗੀ ਫਾਰ ਕੈਂਸਰ ਪੇਸ਼ੈਂਟ। ਮੈਂ ਡਾਕਟਰ ਅਮਨਦੀਪ ਕੌਰ।